ਸਰਦ ਪਾਸ਼ਾ ਦੇ ਵਿਆਹ ਪ੍ਰੋਭ ਦੇ ਸਬੰਧ ਵਿੱਚ ਐਸਡੀਐਮ ਬਟਾਲੇ ਨੂੰ ਦਿੱਤਾ ਗਿਆ ਹੈ ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ ਇਤਿਹਾਸੀ ਸ਼ਹਿਰ ਹੈ ਇੱਥੇ ਧਾਨੂ ਗੁਰੂ ਨਾਨਕ ਪਾਸ਼ਾ ਜੀ ਵਿਆਹ ਦੇ ਸਮੇਂ ਆਇਸਾਨ ਜਿਹੜਾ ਵਿਆਹ ਪ੍ਰੋਭ 29 ਦੇ 30 ਤਰੀਕ ਨੂੰ ਮਨਾਇਆ ਜਾਂਦਾ ਹੈ ਇੱਥੇ ਕਈ ਨੌਜਵਾਨ ਬੱਚੇ ਹੁਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਢੀਜੇ ਲਾ ਕੇ ਕਰਕੇ ਕਈ ਸ਼ਰਾਬੀ ਕੇ ਬਹੁਤ ਜ਼ਿਆਦਾ ਹੁਲੜਬਾਜ਼ ਹੁਲੜਬਾਜ਼ੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਆ ਤੇ ਤਾੜਨਾ ਵੀ ਕਰਦੇ ਆ ਕਿ ਬਾਜ ਆਜੋ ਨਾ ਇੱਥੇ ਆਣ ਕੇ ਹੁਲੜਬਾਜੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ ਅਵਲ ਤੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ ਕਿਉਂਕਿ ਬੜਾ ਪਵਿੱਤਰ ਸ਼ਹਿਰ ਇਹ ਸ਼ਹਿਰ ਪਵਿੱਤਰ ਸ਼ਹਿਰ ਹੈ ਪਰ ਇੱਥੇ ਜਦੋਂ ਸਤਕਰ ਤਾਲੀਆਂ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਮੇਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ ਮੀਟ ਵਾਲੇ ਹਾਤੇ ਨੇ ਉਥੇ ਜਿਹੜੀਆਂ ਵਾ ਉਹਦੋਂ ਪਿਛਲੇ ਸਾਲ ਵੀ ਸਾਨੂੰ ਦਾਗ ਫੇਰਨੀ ਪੈ ਗਈ ਸੀ ਕਿਉਂਕਿ ਦਾਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ باوجود ਵੀ ਸ਼ਰਾਬ ਦੇ ਠੇਕੇ ਖੁੱਲੇ ਸਾਨ ਅਸੀਂ ਸਰਕਾਰ ਨੂੰ ਜਿਹੜਾ ਮੁੱਖ ਮੰਤਰੀ ਹੈ ਮੌਜੂਦਾ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸ਼ਰਾਬ ਕੀ ਨਸ਼ਾ ਨਹੀਂ ਹੈ ਜਾਂ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਬੈਨੀਫਿਟ ਜ਼ਿਆਦੀ ਕਮਾਈ ਹੁੰਦੀ ਹੈ ਜਾਂ ਕਰ ਤਾਂ ਕਰਕੇ ਤੁਸੀਂ ਸ਼ਰਾਬ ਦੇ ਠੇਕੇ ਖੋਲੇ ਨੇ ਕਿਉਂਕਿ ਸ਼ਰਾਬ ਪੀਤੀ ਹੋਈ ਡਰਾਈਵਰ ਦਾ ਤੁਸੀਂ ਪ੍ਰਸ਼ਾਸਨ ਚਲਾਣ ਕਰ ਦਿੰਦਾ ਇਹਦੇ ਜੇ ਸ਼ਰਾਬ ਮਾੜੀ ਹੈ ਸ਼ਰਾਬ ਪੀਣ ਦੇ ਨਾਲ ਐਕਸੀਡੈਂਟ ਹੁੰਦੇ ਨੇ ਗਾਲੀ ਗਲੋਚ ਹੁੰਦੇ ਨੇ ਕਤਲ ਹੋ ਜਾਂਦੇ ਨੇ ਤੇ ਇਹ ਵੀ ਬੰਦ ਹੋਣੀ ਚਾਹੀਦੀ ਹੈ ਜੇ ਤੁਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਨ ਤੇ ਅਸੀਂ ਨਾਲ ਹੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਈ ਕਿ ਜਿਹੜੇ ਵੀ ਹੁਲੜਬਾਜ਼ ਬੱਚੇ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦੇ ਨੇ ਟਰੈਕਟਰ ਤੇ ਆਣ ਕੇ ਸ਼ੋਸ਼ਰਾਬਾ ਕਰਦੇ ਨੇ ਭਾਵੇਂ ਉਹ ਟਰਾਈਟਰ ਤੁਹਾਨੂੰ ਬੋਰਡ ਕਰਨੇ ਪੈ ਜਾਣ ਜ਼ਰੂਰ ਕਰਿਓ ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਜਾਣ ਜ਼ਰੂਰ ਕਰਿਓ ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਪਹਿਲ ਤੇ ਆਧਾਰ ਤੇ ਕਿ ਬੱਚਿਆਂ ਨੂੰ ਸਮਝਾ ਕੇ ਕਲੀਏਗੇ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਤ ਕਰਿਓ ਪਰ ਉਹ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਬਿਲਕੁਲ ਕਮਰ ਕੱਸੇ ਕੀਤੇ ਹਨ ਜੇਕਰ ਸਾਨੂੰ ਲੜਬਾਜ ਵਜਗੇ ਪਰ ਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਕਦੀ ਵੀ ਲਿਆਜ ਲਿਆਜ ਨਹੀਂ ਕਰਾਂਗੇ ਪਿਛਲੇ ਸਾਲ ਹੀ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪਏਗੇ ਡਾਂ ਵੀ ਫੇਰਨੀ ਪੈਗੀ ਪਰ ਜੇਕਰ ਐਰ ਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲੇ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਹੀਂ ਪਹੁੰਚਾ ਰਹੇ ਹਾਂ ਇਹ ਪੈਲ ਦੇ ਆਧਾਰ ਦੇ ਚੀਜ਼ਾਂ ਇਥੋਂ ਬੰਦ ਹੋਣੀਆਂ ਚਾਹੀਦੀਆਂ ਨੇ ਸ਼ਰਾਬ ਦੇ ਠੇਕੇ ਮੀਟ ਦੇ ਹਾਤੇ ਬੀੜੀ ਸਿਗਰ ਤਮਾਕੂ ਬਿਲਕੁਲ ਇਥੋਂ ਬੰਦ ਹੋਣੇ ਚਾਹੀਦੇ ਨੇ ਇਹ ਸਾਡੀ ਕੱਲਿਆਂ ਦੀ ਮੰਗ ਨਹੀਂ ਹੈ ਇਹ ਸਾਰੀ ਸੰਗਤ ਦੀ ਮੰਗ ਹੈ ਸਾਰੀ ਸੰਗਤ ਦੇ ਵੱਲੋਂ ਇਹ ਮੰਗ ਕਰਦੇ ਆ ਕਿ ਤੁਰੰਤ ਇਹ ਚੀਜ਼ਾਂ ਇਥੋਂ ਬੰਦ ਕੀਤੀਆਂ ਜਾਣ ਤੇ ਨਾਲ ਹੀ ਜਿਹੜਾ ਇਥੋਂ ਦਾ ਐਮਐਲਏ ਆ ਸ਼ਹਿਰੀ ਉਹ ਵੀ ਕਿਉਂਕਿ ਆਪਣੇ ਫਰਜ਼ ਪੂਰੇ ਨਿਭਾਉਣ ਜੇਕਰ ਉਹ ਫਰਜ਼ ਨਹੀਂ ਨਿਭਾਉਂਦਾ ਕਿ ਗੁਰੂ ਨਾਨਕ ਪਾਸ਼ਾ ਦਾ ਵਿਆਹ ਪਰ ਆ ਰਿਹਾ ਹੈ ਇਥੇ ਕਿਉਂਕਿ ਬਾਜ਼ਾਰਾਂ ਦੇ ਵਿੱਚ ਕੂੜਾ ਕਰਕਟ ਜਿਹੜਾ ਵਾ ਉਹ ਸਫਾਈ ਕਰਨ ਵਾਲੇ ਕਰਮਚਾਰੀ ਕਦੀ ਵੀ ਸਫਾਈ ਨਹੀਂ ਕਰਦੇ ਨਾ ਕਲੀ ਪਾਉਂਦੇ ਨੇ ਉਹਨਾਂ ਵੱਲ ਜ਼ਰੂਰ ਧਿਆਨ ਦੇ ਕੇ ਇਹ ਸ਼ਹਿਰ ਨੂੰ ਸਾਫ਼ ਸੁਥਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੇ ਕੱਢਿਆ ਜਾਂਦਾ ਹੈ ਸਮਾਗਮ ਹੁੰਦੇ ਹਨ ਉਹ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵੇਖੋ ਇਹ ਜੇ ਨੌਜਵਾਨ ਮੰਨਣ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਅਸੀਂ ਸਮਝਾਂਗੇ ਉਹ ਵੀ ਫਲਸਫੇ 'ਤੇ ਚੱਲਦੇ ਨੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਨੇ ਜੇ ਉਹ ਨਹੀਂ ਚੱਲਣਗੇ ਫਿਰ ਉਹ ਗੁਰੂ ਘਰ ਦੀ ਮਾਰ ਖਾਂਗੇ ਜਿਹੜਾ ਗੁਰੂ ਨਾਨਕ ਪਾਸ਼ਾ ਦੇ ਘਰ ਨੀਵਾ ਹੋ ਕੇ ਆਉਂਦਾ ਉਹ ਤਾਂ ਗੁਰੂ ਦੀ ਖੁਸ਼ੀ ਲੈ ਕੇ ਜਾਂਦਾ ਜਿਹੜਾ ਉੱਚਾ ਹੋ ਕੇ ਹੁੰਦਾ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦਾ ਉਹ ਫਿਰ ਮਾਰਿਆ ਜਾਂਦਾ ਉਹਦੇ ਮਾਪੇ ਪਛਤਾਉਂਦੇ ਹਨ ਕਿਉਂਕਿ ਨਾਂ ਤੇ ਪੰਘੂੜੇ ਲੱਗਣੇ ਚਾਹੀਦੇ ਨੇ ਇਹ ਕੇਵਲ ਗੁਰੂ ਨਾਨਕ ਪਾਸ਼ਾ ਦਾ ਵਿਆਹ ਪ੍ਰੋਬਾ ਹੈ ਇੱਥੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ਬਦ ਕੀਰਤਨ ਕੀਰਤਨ ਦਰਬਾਰ ਇਹ ਸ਼ਰੋਮਣੀ ਕਮੇਟੀ ਦਾ ਫਰਜ ਪੈਂਦਾ ਹੈ ਕਿ ਵੱਡੀ ਪੱਧਰ ਦੇ ਉਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਦੱਸਿਓ ਇਹ ਮਾਰਗੋ ਦੱਸੇ ਜਾਣ ਬੱਚਿਆਂ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਕਦੋਂ ਆਏ ਕਦੋਂ ਆਣ ਕੇ ਉਹਨਾਂ ਨੇ ਆਪਣੇ ਆਨੰਦ ਕਾਰਜ ਕਰਾਏ ਤੇ ਕਿਹੜੀ ਰਸਮ ਦੇ ਨਾਲ ਕਰਾਏ ਇਹ ਸਾਰਾ ਹੀ ਜਿਹੜਾ ਵਾ ਇਤਿਹਾਸ ਵਾ ਇਹ ਸ਼ਰੋਮਣੀ ਕਮੇਟੀ ਦਾ ਫਰਜ ਪੈਂਦਾ ਹੈ ਪ੍ਰਚਾਰਕਾਂ ਦਾ ਫਰਜ ਪੈਂਦਾ ਹੈ ਕਿ ਅੰਮ੍ਰਿਤ ਵਟਾੜੇ ਸ਼ਹਿਰ ਦੇ ਵਿੱਚ ਵੱਡੇ ਗੁਰਮਤ ਸਮਾਗਮ ਹੁਣ ਤੋਂ ਆਰੰਭ ਕਰਕੇ ਤੇ ਲੋਕਾਂ ਨੂੰ ਇਸ ਵੱਲ ਜਰੂਰ ਸખી ਵੱਲ ਧਿਆਨ ਕਰਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾਂਜੀ ਅੱਜ 올 ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਰਵਾਨ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮੰਗ ਪੱਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਦੇ ਤਹਿਤ ਕੰਮ ਕਰਾਂਗੇ ਉਹ ਉਹਨਾਂ ਨੇ ਇਹ ਹੀ ਲਿਖਿਆ ਕਿ ਅ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਉਹ ਦ ਇਥੇ ਹੁਣ ਕਾਫੀ ਲੱਖ ਲੱਖਾਂ ਚ ਘੱਟ ਹੁੰਦਾ ਲੋਕਾਂ ਦਾ ਤੇ ਉਸ ਦੌਰਾਨ ਕੋਈ ਹੁੱਲੜਵਾਜੀ ਕੋਈ ਸ਼ਰਾਰਤੀ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ ਉਹਦਾ ਧਿਆਨ ਰੱਖਿਆ ਜਾਵੇ ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਜੋ ਬੰਦ ਹੋਣੇ ਚਾਹੀਦੇ ਆ ਤੇ ਉਹ ਅਸੀਂ ਜੋ ਵੀ ਨਿਯਮ ਅਨੁਸਾਰ ਉਹ ਦੇਖ ਲੈਣੇ ਆ ਤੇ ਉਹਦਾ ਜੋ ਉੱਚ ਅਧਿਕਾਰੀ ਨੂੰ ਲਿਖ ਕੇ ਭੇਜਣਾ ਪਿਆ ਤਾਂ ਉਹ ਲਿਖ ਕੇ ਭੇਜ ਦਿੰਨੇ ਤੇ ਹਨਾ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਸਮਾਗਮ 'ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ ਤੇ ਅਮਲ ਕਰਨਾ ਚਾਹੀਦਾ ਔਰ ਕੋਈ ਵੀ ਐਸਾ ਹੀ ਗੈਰ ਜ਼ਿੰਮੇਦਾਰਾਨਾ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਔਰ ਪ੍ਰੋਬਲਮ ਹੋਵੇ ਸਾਡੇ 간 ਦੇ ਇਹੀ ਮੈਸੇਜ ਕਹਿਣਾ ਚਾਹੁੰਦਾ ਥੈਂਕ ਯੂ